ਪਰ ਇੱਕ ਗੱਲ ਚੇਤੇ ਰੱਖਿਓ, ਜਦੋਂ ਪੰਚਾਇਤਾਂ ਹੁੰਦੀਆਂ ਨੇ ਨਾ ਕਿਸੇ ਫੈਸਲੇ ਤੇ, ਉਹਨਾਂ ਪੰਚਾਇਤਾਂ ਦੇ ਵਿੱਚ ਜਿਹੜੇ ਸਿਆਣੇ ਬੰਦੇ ਬੈਠੇ ਹੁੰਦੇ ਆ ਨਾ, ਉਹ ਇੱਕੋ ਗੱਲ ਤੇ ਪੰਚਾਇਤ ਦੇ ਵਿੱਚੋਂ ਫੈਸਲਾ ਕਰ ਦਿੰਦੇ ਆ। ਜਿਹੜਾ ਬੰਦਾ ਪੰਚਾਇਤ ਵਿੱਚ ਝੂਠਾ ਹੋਵੇਗਾ ਨਾ, ਉਹ ਸਭ ਤੋਂ ਜ਼ਿਆਦਾ ਬੋਲੇਗਾ।
ਦਾ ਕਾਰਨ ਪਤਾ ਕੀ?
ਕੀ ਹੁੰਦਾ? ਉਹ ਜ਼ਿਆਦਾ ਬੋਲ ਬੋਲ ਕੇ ਆਪਣੇ ਝੂਠ ਨੂੰ ਛੁਪਾਉਣ ਦਾ ਯਤਨ ਕਰਦਾ ਜੀ। ਤੇ ਸਿਆਣਾ ਬੰਦਾ ਕਹਿੰਦਾ ਕਿ ਇਹਦੇ ਆਪਾਂ ਮੂੰਹ ਲੱਗਣਾ, ਕਿਉਂਕਿ ਬਾਣੀ ਨੇ ਵੀ ਬਚਨ ਕੀਤੇ ਨਾ ਕਿ ਮੂਰਖੈ ਨਾਲ ਨਾ ਲੁਝੀਐ। ਝੂਠੇ ਬੰਦਾ ਸਭ ਨੂੰ ਪਤਾ ਕਿ ਝੂਠਾ ਹੈ, ਪਰ ਉਹ ਬੋਲਦਾ ਹੀ ਇੰਨਾ ਕੁ ਏ। ਤੇ ਸਿਆਣਾ ਬੰਦਾ ਕਹਿੰਦਾ ਇਹਦੇ ਮੂੰਹ ਕੀ ਲੱਗਣਾ, ਇਹਨੇ ਕਿਹੜਾ ਕਿਸੇ ਦੀ ਗੱਲ ਨੂੰ ਮੰਨਣਾ, ਕਿਸੇ ਦੀ ਗੱਲ ਨੂੰ ਸੁਣਨਾ। ਉਹ ਬੰਦਾ ਚੁੱਪ ਹੋ ਜਾਂਦਾ ਜੀ, ਇਹਦੇ ਮੂੰਹ ਕੀ ਲੱਗਣਾ। ਪਰ ਝੂਠਾ ਬੰਦਾ ਕਹਿੰਦਾ ਵੇਖਿਆ ਮੇਰੇ ਤੋਂ ਡਰ ਗਿਆ।
ਸਿਆਣਾ
ਬੰਦਾ ਆਪਣੀ ਇੱਜ਼ਤ ਨੂੰ ਬਚਾਉਣ ਦੇ ਲਈ ਖਾਮੋਸ਼ ਤੇ ਚੁੱਪ ਹੋ ਜਾਂਦਾ ਹੈ, ਤੇ ਝੂਠਾ ਬੰਦਾ ਕਹਿੰਦਾ ਮੇਰੇ ਤੋਂ ਡਰਦਾ ਹੈ।